ਅੱਛਾ, ਅ, ਮਤਲਬ ਜਿਹੜਾ ਹੁਣ ਆਪਾਂ ਕਹਿੰਦੇ ਆ ਵੀ ਤੁਸੀਂ ਐਜੂਕੇਸ਼ਨ ਜਾਂ ਅ, ਉੱਥੇ ਪੜ੍ਹਨ ਲਈ ਜਾਂਦੇ ਹੋ, ਉੱਥੇ ਪੜ੍ਹਨ ਤੋਂ ਬਾਅਦ ਸਪੋਜ਼ ਉੱਥੇ ਮਾਸਟਰ ਕਿੰਨੇ ਸਾਲਾਂ ਦੀ ਹੈ ਅਮਰੀਕਾ?
ਦੇਖੋ, ਜੇ ਆਪਾਂ ਬੈਚਲਰਸ ਦੀ ਗੱਲ ਕਰੀਏ, ਬੈਚਲਰਸ ਹੁੰਦੀ ਚਾਰ ਸਾਲ ਦੀ, ਮਾਸਟਰਸ ਹੈਗੀ ਦੋ ਸਾਲ ਦੀ।
ਹੂੰ ਜੀ।
ਚਾਰ ਸਾਲ ਪੜ੍ਹੋ, ਦੋ ਸਾਲ ਪੜ੍ਹੋ, ਟਰੰਪ ਦੀ ਸਟੇਟਮੈਂਟ ਦੇ ਅਕੋਰਡਿੰਗ ਦੋਨੋਂ green card ਮਿਲੂਗੇ।
ਅੱਛਾ, ਹੁਣ green card ਮਿਲਣਗੇ।
ਮੰਨ ਲਓ ਉਹਦੀ ਸਟੇਟਮੈਂਟ ਝੂਠੀ ਵੀ ਹੋਈ, ਕਈ ਵਾਰ ਨਾ ਚੁਣਾਵ ਦੇ ਵਿੱਚ ਮੰਤਰੀ ਨਾ ਵੱਡੇ ਵਾਅਦੇ ਕਰ ਜਾਂਦੇ ਆ ਵੀ ਚਲੋ ਲੋਕਾਂ 'ਚ ਆਪਣੀ ਪਪੂਲੈਰਿਟੀ ਵਧਾਉਣ ਲਈ ਵੀ ਮੈਂ green card ਦਊਂਗਾ ਜਾਂ ਇੱਦਾਂ ਕਰੂੰਗਾ। ਜੇ ਨਹੀਂ ਵੀ ਮਿਲਦੀ, ਉਸ ਬੰਦੇ ਕੋਲ ਦੋ ਸਾਲ ਦਾ ਵਰਕ ਪਰਮਿਟ ਤਾਂ ਹੈਗਾ, ਚਾਹੇ ਉਹ ਮਾਸਟਰ ਲਈ ਜਾਵੇ ਜਾਂ ਬੈਚਲਰ ਲਈ ਜਾਵੇ।
ਹੂੰ ਅੱਛਾ, ਦੋ ਸਾਲ ਦਾ ਵਰਕ ਪਰਮਿਟ।
ਹਾਂ, ਮਿਲਦਾ ਹੀ ਮਿਲਦਾ। ਉਸ ਤੋਂ ਬਾਅਦ ਉਹਨੂੰ ਤਿੰਨ ਸਾਲ ਲਈ ਅੱਗੇ ਅਪਗ੍ਰੇਡ ਕਰਕੇ ਐਚ ਵਨ ਬੀ ਵੀਜ਼ਾ ਲੈ ਸਕਦਾ, ਜਿਹੜਾ ਮਿਲ ਜਾਂਦਾ ਹੈ।
ਹੂੰ
ਮਤਲਬ ਉਹਨੂੰ ਐਚ ਵਨ ਬੀ ਵਰਕ ਵੀਜ਼ਾ ਕਿਹਾ ਜਾਂਦਾ ਹੈ। ਮੈਂ ਦੋ ਹਜ਼ਾਰ ਚੌਦਾਂ ਤੋਂ ਇਹ ਕੰਮ ਕਰ ਰਿਹਾ, ਮੇਰਾ ਭੇਜਿਆ ਹੋਇਆ ਇੱਕ ਵੀ ਸਟੂਡੈਂਟ ਵਾਪਸ ਨਹੀਂ ਆਇਆ। ਤੁਸੀਂ ਲੱਭ ਦਿਓ ਜੇ ਕੋਈ ਆਇਆ ਤਾਂ।
ਅੱਛਾ, ਮਤਲਬ ਜਿਹੜੇ ਜਾਂਦੇ ਆ ਉਹ ਵੀਜ਼ਾ ਆਪਣਾ ਐਕਸਟੈਂਡ ਕਰਾ ਲੈਂਦੇ।
ਐਕਸਟੈਂਡ ਕਰਾਉਂਦੇ ਆ, ਨਹੀਂ ਤਾਂ ਚਾਰ ਸਾਲ ਪੜ੍ਹਨ ਤੋਂ ਬਾਅਦ ਅਸਾਈਲਮ ਪਾ ਦਿੰਦੇ ਆ। ਉਹਨੂੰ ਖਤਰਾ ਹੀ ਕੋਈ ਨਹੀਂ, ਉਹਨੇ ਤਾਂ ਇਹੀ ਕਹਿਣਾ ਜੀ ਮੈਨੂੰ ਮੇਰੇ ਦੇਸ਼ 'ਚ ਖਤਰਾ, ਮੈਂ ਨਹੀਂ ਜਾ ਸਕਦਾ ਵਾਪਸ।